ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਕਾਂਗਰਸ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਨੇ ਆਪਣੇ ਪਿੰਡ ਘੁਬਾਇਆ ਵਿੱਚ ਵੋਟ ਪਾਈ। ਇਸ ਦੌਰਾਨ ਉਹਨਾਂ ਦੇ ਨਾਲ ਫਾਜ਼ਿਲਕਾ ਦੇ ਸਾਬਕਾ ਵਿਧਾਇਕ ਅਤੇ ਉਹਨਾਂ ਦੇ ਪੁੱਤਰ ਦਵਿੰਦਰ ਸਿੰਘ ਘੁਬਾਇਆ ਸਮੇਤ ਪੂਰਾ ਪਰਿਵਾਰ ਵੀ ਵੋਟ ਪਾਉਣ ਲਈ ਪਹੁੰਚੇ। ਇਸ ਮੌਕੇ ਸ਼ੇਰ ਸਿੰਘ ਘੁਬਾਇਆ ਨੇ ਕਿਹਾ ਕਿ ਇਸ ਵਾਰ ਲੋਕਾਂ ਵਿੱਚ ਬਦਲਾਅ ਦੀ ਲਹਿਰ ਹੈ ਅਤੇ ਮੋਦੀ ਸਰਕਾਰ ਦਾ ਬਹੁਤ ਵਿਰੋਧ ਹੋ ਰਿਹਾ ਹੈ, ਜਿਸ ਕਾਰਨ ਉਹਨਾਂ ਨੂੰ ਉਮੀਦ ਹੈ ਕਿ ਇਸ ਵਾਰ ਲੋਕ ਕਾਂਗਰਸ ਦਾ ਸਾਥ ਦੇਣਗੇ ਅਤੇ ਉਹਨਾਂ ਨੂੰ ਵੱਡੀ ਜਿੱਤ ਦਿਵਾਉਣਗੇ।
ਅੱਜ ਪਰਮਾਤਮਾ ਦੀ ਬੜੀ ਅਪਾਰ ਕਿਰਪਾ ਹੈ ਕਿ ਜੋ ਇਲੈਕਸ਼ਨ ਦਾ ਅੱਜ ਪੋਲਿੰਗ ਹੋ ਰਹੀ ਹੈ ਤੇ ਬੜੀ ਸ਼ਾਂਤੀਪੂਰਵਕ ਤੇ ਬੜੇ ਉਤਸ਼ਾਹ ਦੇ ਨਾਲ ਲੋਕ ਜਿਹੜੇ ਕਾਂਗਰਸ ਨੂੰ ਵੋਟ ਪਾ ਰਹੇ। ਸੋ ਮੈਨੂੰ ਵਿਸ਼ਵਾਸ ਹੈ, ਜਿਸ ਤਰ੍ਹਾਂ ਦਾ ਸੋ ਅੱਜ ਮੌਸਮ ਵੀ ਕੁਝ ਚੇਂਜ ਹੈ, ਰਾਹਤ ਮਿਲੀ ਹੈ, ਕਾਫੀ ਵੱਡੀ ਗਿਣਤੀ 'ਚ ਜਿਹੜੀ ਹੈ ਇਸ ਹਲਕੇ ਤੋਂ ਵੋਟ ਜਿਹੜੀ ਪੋਲ ਹੋਏਗੀ ਤੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ। ਦੇਖੋ, ਇਸ ਵਾਰ ਹਰੇਕ ਜਿਹੜਾ ਵੋਟਰ ਹੈ ਉਹ ਆਪ ਵੋਟ ਦੇਣ ਵਾਸਤੇ ਅਪਰੋਚ ਕਰ ਰਿਹਾ ਕਿ ਅਸੀਂ ਵੋਟ ਪਾਉਣੀ ਹੈ, ਕਾਂਗਰਸ ਪਾਰਟੀ ਨੂੰ ਪਾਉਣੀ ਹੈ, ਕਾਂਗਰਸ ਦੇ ਫੇਵਰ 'ਚ ਪਾਉਣੀ ਹੈ। ਤੇ ਬੜਾ ਵੱਡਾ ਚੇਂਜ ਹੈ। ਪਿਛਲੀ ਵਾਰ ਇਹ ਸੀ ਕਿ ਲੋਕਾਂ ਨੂੰ ਜਦੋਂ ਕਹਿੰਦੇ ਸੀ ਉਦੋਂ ਕਈ ਵਾਰ ਉਹ ਡਿਨਾਈ ਕਰ ਜਾਂਦੇ, ਪਰ ਇਸ ਵਾਰ ਬੜੇ ਉਤਸ਼ਾਹ ਦੇ ਨਾਲ ਲੋਕ ਜਿਹੜੇ ਉਹ ਵੋਟ ਕਾਂਗਰਸ ਨੂੰ। ਨਹੀਂ, ਦੇਖੋ, ਇੱਕ ਤਾਂ ਮੋਦੀ ਦੀ ਸਰਕਾਰ ਤੋਂ ਲੋਕ ਬਹੁਤ ਹੀ ਦੁਖੀ ਸੀ ਤੇ ਦੂਜਾ ਜੋ ਡਿਵੈਲਪਮੈਂਟ ਹੈ, ਪੰਜਾਬ ਦੀ ਜਿਹੜੀ ਡਿਵੈਲਪਮੈਂਟ ਹੈ, ਉਹ ਆਮ ਆਦਮੀ ਪਾਰਟੀ ਤੋਂ ਲੋਕ ਬੜੇ ਹੀ ਨਾ ਖੁਸ਼ ਨੇ। ਕੋਈ ਵੀ ਖੁਸ਼ ਨਹੀਂ ਕਿ ਆਮ ਪਾਰਟੀ ਜਿਹੜੇ 2.25 ਸਾਲ ਹੋਏ ਹੈ, ਉਹਦੇ ਸਾਰਿਆਂ ਨੂੰ ਹੀ ਜਿਹੜੀ ਖਾਮੋਸ਼ੀ, ਬੇਚੈਨੀ ਜਿਹੜੀ ਹੈ ਉਹ ਉਹਨਾਂ ਨੂੰ ਮਿਲੀ ਹੈ। ਕੰਮ ਦਾ ਕੋਈ ਨਾਂ ਨਹੀਂ ਤੇ ਉਲਟਾ ਕੰਮ ਸਗੋਂ ਰੋਕੇ ਗਏ, ਕੀਤੇ ਨਹੀਂ, ਕੰਮ ਰੋਕੇ ਜ਼ਰੂਰ ਗਏ। ਕੋਈ ਇੱਕ ਇੱਟ ਨਹੀਂ ਲੱਗੀ, ਇੱਟ ਪੁੱਟੀਆਂ ਤੇ ਗਈਆਂ ਹੋਣਗੀਆਂ, ਪਰ ਇਸ ਆਮ ਆਦਮੀ ਪਾਰਟੀ ਤੋਂ ਲੋਕ ਜਿਹੜੇ ਬੜੇ ਦੁਖੀ ਹੈ। ਇਸ ਕਰਕੇ ਪੰਜਾਬ ਦੇ ਲੋਕ ਜਿਹੜੇ ਕਾਂਗਰਸ ਨੂੰ ਤੇ ਮੋਦੀ ਦੀ ਸਰਕਾਰ ਤੋਂ ਦੁਖੀ ਹੋ ਕੇ ਲੋਕ ਜਿਹੜੇ ਇਹ ਵੋਟ ਕਾਂਗਰਸ ਨੂੰ ਪੋਲ ਕਰ। ਨਹੀਂ, ਦੇਖੋ, ਅਜੇ ਤਾਂ ਵੋਟ ਪੋਲਿੰਗ ਹੋ ਰਹੀ ਹੈ, ਇਹਦਾ ਮੁਕਾਬਲਾ ਬਾਕੀ ਸਾਰੇ ਮੇਰੇ ਨਾਲ ਮੁਕਾਬਲਾ ਪਤਾ ਚੱਲੇਗਾ ਕਿ ਕਿੰਨੇ।
ਦੇਖੋ ਜੀ, ਸਾਰੇ ਹੀ ਜਿਹੜਾ ਮੋਦੀ ਦੀ ਸਰਕਾਰ ਤੋਂ ਦੁਖੀ ਹੈ ਔਰ ਜੋ ਰਾਹੁਲ ਗਾਂਧੀ ਜੀ ਦੇ ਮੈਨੀਫੈਸਟੋ ਦਿੱਤਾ ਔਰ ਕਾਂਗਰਸ ਪਾਰਟੀ ਦੀ ਜਿਹੜੀਆਂ ਨੀਤੀਆਂ ਹੈ, ਉਹਨਾਂ ਤੋਂ ਲੋਕ ਖੁਸ਼ ਹੋ ਕੇ ਜਿਹੜਾ ਇਸ ਵਾਰ ਕਾਂਗਰਸ ਨੂੰ ਵੋਟ ਕਰ ਰਹੇ, ਸ਼ਹਿਰ ਵੀ ਔਰ ਪਿੰਡਾਂ ਦੇ ਲੋਕ ਵੀ, ਔਰ ਬੜੀ ਵੱਡੀ ਮੈਂ ਸਮਝਦਾ ਇਤਿਹਾਸਕ ਜਿੱਤ ਜਿਹੜੀ ਹੈ ਇਸ ਵਾਰ ਹੋਣ ਜਾ ਰਹੀ। ਦੇਖੋ ਜੀ, ਜਿਵੇਂ ਲੋਕਾਂ 'ਚ ਮਾਹੌਲ ਹੈ, ਲੋਕ ਆਪ ਮੁਹਾਰੇ ਕਾਂਗਰਸ ਨੂੰ ਵੋਟ ਪਾ ਰਹੇ ਹੈ। ਸੋ ਮੈਂ ਸਮਝਦਾ ਜਿਹੜੀਆਂ ਬਾਕੀ ਦੀਆਂ ਪਾਰਟੀਆਂ ਉਹ ਆਪਸ 'ਚ ਲੜ ਰਹੀਆਂ ਵੀ ਕਿੰਨੇ ਦੂਜੇ ਤੇ ਆਣਾ, ਕਿੰਨੇ ਤੀਜੇ ਤੇ ਆਣਾ। ਸੋ ਕਾਂਗਰਸ ਨੇ ਇੱਕ ਨੰਬਰ ਤੇ ਰਹਿਣਾ। ਨਹੀਂ, ਜੁੱਲੀ ਬਿਸਤਰਾ ਤਾਂ ਕੌਣ, ਇਹ ਤਾਂ ਲੋਕਾਂ ਦੇ ਵੱਸ ਹੈ ਜੀ, ਲੋਕਾਂ ਦੇ ਹੱਥ ਪਾਵਰ ਹੈ ਜੀ। ਜੇ ਲੋਕ ਜਿਹਨੂੰ ਚਾਹਣਗੇ ਉਹਨੂੰ ਜਿਤਾਉਣਗੇ। ਇਹ ਤਾਂ ਲੋਕਾਂ ਦੇ ਹੱਥ ਹੈ ਜੀ, ਉਹਨਾਂ ਨੇ ਕਿਹਦਾ ਕੀ ਕਰਨਾ ਉਹ ਲੋਕਾਂ ਨੂੰ ਪਤਾ ਜੀ। ਪੋਲਿੰਗ ਬਹੁਤ, ਦੇਖੋ, ਗਰਮੀ ਸੀਗੀ ਅੱਜ ਵੀ, ਚਲੋ ਕੁਛ ਰਾਤ ਹੈ ਪਰ ਫਿਰ ਵੀ ਗਰਮੀ ਹੈਗੀ ਹੈ ਔਰ ਗਰਮੀ ਦੇ ਵਿੱਚ ਲੋਕ ਲਾਈਨਾਂ 'ਚ ਲੱਗੇ ਖੜੇ, ਤੁਸੀਂ ਵੇਖਿਆ।
ਸੋ ਲੋਕ ਵੋਟ ਪੋਲ ਕਰਨ ਆ ਰਹੇ ਆ। ਲੋਕ ਚਾਹੁੰਦੇ ਆ ਕਿ ਇਸ ਵਾਰ ਜਿਹੜਾ ਹੈ ਕਾਂਗਰਸ ਦੀ ਸਰਕਾਰ ਸੈਂਟਰ ਦੇ ਵਿੱਚ ਆਵੇ। ਲੋਕ ਮੋਦੀ ਤੋਂ ਦੁਖੀ ਹੈ ਔਰ ਘੁਬਾਇਆ ਸਾਹਿਬ ਨਾਲ ਜੋ ਲੋਕਾਂ ਦਾ ਪਿਆਰ ਹੈ, ਉਹ ਸਾਰਿਆਂ ਨੂੰ ਪਤਾ ਹੀ ਹੈ। ਬਿਲਕੁਲ ਲੋਕ ਬਦਲ ਚਾਹੁੰਦੇ ਆ, ਲੋਕ ਚਾਹੁੰਦੇ ਕਿ ਇਸ ਵਾਰ ਜਿਹੜਾ ਮੋਦੀ ਨੂੰ ਔਰ ਬੀਜੇਪੀ ਸਰਕਾਰ ਨੂੰ ਜਿਹੜਾ ਹਟਾਇਆ ਜਾਏ ਔਰ ਲੋਕ ਇੰਡੀਆ ਗਠਬੰਧਨ ਦੀ ਸਰਕਾਰ ਬਣਾਉਣਾ ਚਾਹੁੰਦੇ ਆ। ਇਸ ਲਈ ਲੋਕ ਜਿਹੜੇ ਆ ਲੋਕ ਆਪ ਨਿਕਲ ਕੇ ਆ ਰਹੇ ਔਰ ਵੋਟ ਪਾ ਰਹੇ ਆ।
ਇੰਡੀਆ ਗਠਬੰਧਨ ਦੀ ਤੁਸੀਂ ਗੱਲ ਕਰ ਰਹੇ ਹੋ, ਪੰਜਾਬ ਵਿੱਚ ਗਠਬੰਧਨ ਨਹੀਂ ਹੈਗਾ ਆਮ ਆਦਮੀ ਪਾਰਟੀ ਨਾਲ, ਬਾਕੀ ਸੈਂਟਰ 'ਚ ਹੈਗਾ, ਤਾਂ ਕੀ ਲੱਗਦਾ ਹੈ ਪੰਜਾਬ ਵਿੱਚ ਵੀ ਗਠਬੰਧਨ ਹੋਏਗਾ ਵੋਟਾਂ ਤੋਂ ਬਾਅਦ?
ਨਹੀਂ ਨਹੀਂ, ਕੋਈ ਵੋਟਾਂ ਤੋਂ ਬਾਅਦ ਕਾਹਦਾ ਗਠਬੰਧਨ ਜੀ? ਪਹਿਲਾਂ ਹੋਣਾ ਸੀ ਗਠਬੰਧਨ ਹੁੰਦਾ ਤਾਂ। ਕੋਈ ਪੰਜਾਬ 'ਚ ਕੋਈ ਗਠਬੰਧਨ ਨਹੀਂ, ਅਸੀਂ ਅਲੱਗ-ਅਲੱਗ ਹੀ ਲੜ ਰਹੇ ਹਾਂ।